ਜਾਨਾ ਕਰਦੇ ਨੇ ਚਾਂਸੇ 'ਚ ਕਿੰਨੇ ਪੈਸੇ ਦੇ ਤੋੜੇ ਇਹ ਤੇ ਮੰਨ ਕੇ ਚਲੋ ਵੀ 6 ਲੱਖ ਰੁਪਏ ਆਉਣਗੇ ਮਤਲਬ ਹਾਂ ਜੀ ਆਰਾਮ ਕੀਲਾ ਲਈ ਗਿਆ ਜੀ ਕੀਲਾ ਲਈ ਗਿਆ ਮੈਂ ਕਿਤੇ ਕਦੇ 50000 ਦੇ ਦੇ ਕਿਵੇਂ ਕਿਤੇ ਕਿਵੇਂ ਕਾਫੀ ਕੁਸ਼ਨ ਨੇ ਸਾਡੇ ਨੂੰ ਲੁੱਟਿਆ ਬਹੁਤ ਜ਼ਿਆਦਾ ਜੀ ਕਹਿੰਦਾ ਇੱਥੇ ਖਜ਼ਾਨਾ ਹੈ ਕਹਿੰਦਾ ਇੱਥੇ ਅੱਛਾ ਜਿਹੜਾ ਕੱਢਿਆ ਜਿਹੜਾ ਕੱਢਿਆ ਆ ਜੀ ਕਹਿੰਦਾ ਖਜ਼ਾਨਾ ਹੈ ਇੱਥੇ ਇੱਕ ਨਾ ਬਹੁਤ ਤਿੰਨ ਚਾਰ ਕਿਲੋ ਹੈ ਜਿਹੜਾ ਵਾਲਾ ਜੀ ਕਿਲੋ ਮਤਲਬ ਅੱਜ ਕਰੋੜਾਂ ਰੁਪਈਆਂ ਦਾ ਜਿਹੜਾ ਖਜ਼ਾਨਾ ਹੈ ਪਹਿਲਾਂ ਇੱਕ ਪਰਿਵਾਰ ਨਾਲ 32 ਲੱਖ ਦੀ ਦੱਬੀ ਮਾਰੀ ਹੈ ਉਸ ਪਰਿਵਾਰ ਨੂੰ ਅਸੀਂ ਇੱਕ ਜਿਹੜਾ ਮਕਾਨ ਹੈ ਜੀ ਇਹਦਾ ਕੋਠੀ ਲਗਵਾ ਦਿੱਤੀ ਹੈ ਦੋ ਬੰਦਿਆਂ ਦਾ ਨਾਮ ਸਾਡੇ ਕੋਲੇ ਆ ਗਿਆ ਬਾਬੇ ਦੇ ਨਾਲ ਵੀ ਲੜਲੇ ਹੋਇਆ ਇਹ ਇੱਕ ਡਾਕਟਰ ਡੁਕਤਰਾ ਕੋਈ ਇੱਕ ਹੋਰ ਹੈ ਕਿ ਤਿਆਰ ਰਹਿਣ ਸੱਜਣੋ ਤਿਆਰ ਰਹੋ ਇਹ ਤਾਂ ਹਾਈ ਟੋਡਾ ਵੀ ਬੜਿਆ ਲੋ ਬਸ ਕੰਮ ਕਰਨ ਦੋ ਪਹਿਲਾਂ ਹੀ ਮੈਨੂੰ ਇਹੀ ਇਹਨੇ ਆਖਿਆ ਜੇ ਮੇਂ ਜਾਪਾ ਸਮਾਨ ਕਰ ਲਿਆ ਸੌਖੇ ਰਹ ਜੂਂਗੇ ਤੁਸੀਂ ਨਹੀਂ ਤੁਹਾਡੇ ਪਰਿਵਾਰ ਨੂੰ ਜਨ ਖਤਰਾ ਕਰੂਗਾ ਕਰੂਗਾ ਬਾਈ ਹਰਦਿਕੀ ਫਤਿਹ ਇੱਕ ਛੋਟਾ ਜਿਹਾ ਪ੍ਰਾਲਾ ਕੀਤਾ ਗਿਆ ਸਾਡੇ ਵੱਲੋਂ ਇੱਕ ਮਹਿਮ ਚਲਾਈ ਹੈ ਪਹੰਡ ਪਜਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਇੱਕ ਅੰਗਰੇਜ਼ ਸਿੰਘ ਦਾ ਨਾਮ ਦਾ ਜਿਹੜਾ ਬੰਦਾ ਹੈ ਪੁੱਤਰ ਹਜੂਰਾ ਸਿੰਘ ਵਾਸੀ ਬਰੂ ਵਾਲਾ ਮੰਡੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸੋ ਉਸ ਬੰਦੇ ਨੇ ਪਿੰਡ ਸੁਖਣਾ ਆ블ੂ ਜਿਹੜੀ 25 ਲੱਖ ਰੁਪਏ ਦੀ ਠੱਗੀ ਮਾਰੀ ਸੀ ਮਤਲਬ ਸੋਨੇ ਦਾ ਚਾਂਸਾ ਦੇ ਕੇ ਉਸ ਤੋਂ ਬਾਅਦ ਇੱਕ ਖਾਰੇ ਪਿੰਡ ਤੋਂ ਮਸਲਾ ਆਉਂਦਾ ਇੱਕ 20 ਲੱਖ ਦੀ ਠੱਗੀ ਦਾ ਜਿਹੜਾ ਮਸਲਾ ਆਉਂਦਾ ਉਹ ਹੈ ਜੀ ਆਪਣਾ ਫਿਰੋਜ਼ਪੁਰ ਏਰੀਏ ਚੋਂ ਸੋ ਉਸ ਤੋਂ ਬਾਅਦ ਖਾਰੇ ਤੋਂ ਦੋ ਮਸਲੇ ਹੋਰ ਆਉਂਦੇ ਆ ਇੱਕ ਦਾ 4.5 ਲੱਖ ਦਾ ਇੱਕ ਦਾ 3 ਲੱਖ ਦਾ ਤੋ ਮੈਂ ਹੈਰਾਨ ਐ ਵੀ ਇਸੇ ਬੰਦੇ ਦੇ ਖਿਲਾਫ ਇਸੇ ਤਰ੍ਹਾਂ ਝਾਂਸਾ ਦੇ ਕੇ ਇੱਕ ਸਾਡੇ ਨਾਲ ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਐ ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ ਕਿਉਂ ਜੀ ਅੰਗਰੇਜ਼ ਸਿੰਘ ਨੇ ਮਾਰੀ ਲੱਗੀ ਆ ਖੋਲੋ ਮੜਾ ਜਿਹੜਾ ਲਿਆਂਦਾ ਖਜ਼ਾਨਾ ਦੇਖੋ ਜੀ ਸੋਣਾ ਸੋਣਾ ਵੀ ਇਹਦੇ ਚ ਕਿ ਸਾਰਾ ਦੂਜਾ ਹੀ ਐ ਸੋਣਾ ਗੀ ਇਸੇ ਬੰਦੇ ਨੇ ਵੇਖੋ ਮੈਂ ਕਹਿੰਨਾ ਵੀ ਕੀ ਕਿਹੜੇ ਕੋਈ ਅਫਸਰਾਂ ਨਾਲ ਗਾਡੀਆਂ ਸੀਟੀਆਂ ਚਲਦੀਆਂ ਹੈ ਕਿ ਕੀ ਕਿਉਂ ਨਹੀਂ ਕਾਰਵਾਈ ਹੁੰਦੀ ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਪਕੜਿਆ ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਮਤਲਬ ਲੱਖਾਂ ਰੁਪਈਆ ਦੀਆਂ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ ਮਤਲਬ ਗਰੀਬ ਪਰਿਵਾਰਾਂ ਨਾਲ ਚਮਕ ਦੇਖੋ ਮੈਂ ਇਥੇ ਪਰਿਵਾਰ ਦੇ ਨਾਲ ਨਾ ਮੈਂ ਥੋੜਾ ਜਿਹਾ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਹਾਂ ਵੀਰ ਤੁਸੀਂ ਗੁਰੂ ਘਰ ਚ ਸੇਵਾ ਮੰਦਰ ਚ ਕਿਤੇ ਸੇਵਾ ਚੱਲਦੀ ਹੋਵੇ ਤੁਸੀਂ 100 ਰੁਪਇਆ ਦੇ ਕੇ ਨਹੀਂ ਰਾਜ਼ੀ ਹੁੰਦੇ ਤੇ ਇੱਥੇ ਤੁਸੀਂ ਲੱਖਾਂ ਰੁਪਇਆ ਦੀਆਂ ਜਿਹੜੀਆਂ ਠੱਗੀਆਂ ਮਰਵਾ ਦਿੰਦੇ ਹੋ ਬਾਈ ਜੀ ਅੱਜ ਤੁਸੀਂ ਆਏ ਹੋ ਮੇਰੇ ਘਰੇ ਅੱਜ ਇੱਕ ਇੱਕ ਤਰੀਕ ਹੈ 31 ਤਰੀਕ ਹੈ ਨਾ ਤਰੀਕ ਅੱਜ ਟਾਈਮ ਆਪਣਾ ਹੋ ਗਿਆ ਜੀ 5:30 ਤੁਸੀਂ ਆਏ ਹੋ ਕੀ ਨਾਮ ਤੁਹਾਡਾ ਨਿਰਮਲ ਸਿੰਘ ਕੀ ਗੱਲਬਾਤ ਹੋਈ ਸੀ ਬਾਬੇ ਦੀ ਮੜਾ ਸਾਨੂੰ ਦੱਸੋ ਸੰਗਤ ਨੂੰ ਇਹ ਬਾਬਾ ਜੀ ਬਾਬਾ ਜੀ ਕਹਿੰਦਾ ਕਲੰਕੀ ਹੈ ਜੀ ਹੂੰ ਇਹਨੇ ਲਾਟਰੀ ਚਲੋ ਥੋੜੀ ਕੋਈ ਜਾਣ ਪਛਾਣ ਸੀ ਦੇ ਨਾਲ ਜੀ ਹੂੰ ਤੇ ਲਾਟਰੀ ਪਾਉਣ ਗਿਆ ਉੱਥੇ ਮੈਨੂੰ ਮਿਲਿਆ ਹੂੰ ਕਹਿੰਦਾ ਪੁੱਤ ਤਰੀ ਮੈਂ ਲਾਟਰੀ ਪਾ ਲੈਣਾ ਹੈਗਾ ਠੀਕ ਹੈ ਨਾ ਤੇ ਜਿਵੇਂ ਸੀ ਗਵਾਂਗੇ ਉਹ ਚੱਲੀ ਮੈਂ ਕਿਹਾ ਚੋਲ ਠੀਕ ਹੈ ਜੀ ਉਹ ਲਾਟਰੀ ਪਾਈ ਤੇ ਇਹਦੇ ਵੀ ਬੰਦੇ ਬੰਦੇ ਗੈਂਗਪੁਰੀ ਆਈਏ ਮਿਲੇ ਮੁਲੇ ਹੋਏ ਸੀਗੇ ਦੇ ਅੱਛਾ ਉਸੇ ਟਾਈਮ ਤੇ ਜਦੋਂ ਲਾਟਰੀ ਨਿਕਲੀ ਨੇ ਆਗੇ ਆਪਣੇ ਤੇ ਇਹਨੇ ਫੋਨ ਲਾਇਆ ਕਿਤੇ ਵੀ ਇਸ ਟਾਈਮ ਤੂੰ ਆਹ ਨਾਂ ਦੀ ਲਾਟਰੀ ਕੱਢਣੀ ਕੱਢਣੀ ਆ। ਹੂੰ ਇਹਨੇ ਜੀ ਜਦੋਂ ਮੈਨੂੰ ਬੁਲਾਇਆ ਕਹਿੰਦਾ ਵੀ ਪੁੱਤ ਆਇਆ ਤੂੰ ਹੁਣ ਤੇਰਾ ਨਾ ਟਾਈਮ ਆਇਆ ਪਿਆ ਲਾਟਰੀ ਦਾ ਆਪਣੀ ਦਾ ਤੇ ਤੂੰ ਪਹੁੰਚ ਉਥੇ। ਇਹਨੇ ਜਦੋਂ ਮੈਂ ਪਹੁੰਚਿਆ ਉਥੇ ਮੈਂ ਤੇ ਇਹਨੇ ਜੋਤਾਂ-ਜੋਤਾਂ ਲਾਈਆਂ ਤੇ ਉਥੇ ਲਾਟਰੀ ਰੱਖਤ ਜੋਤਾਂ ਵਿੱਚ ਇਹਨੇ। ਜੀ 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 ਜੀ। ਜਦੋਂ ਜੋਤਾਂ ਦੇ ਵਿੱਚ ਲਾਟਰੀ ਰੱਖੀਏ ਨੇ ਤੇ ਇਹਨੇ ਉਸੇ ਟਾਈਮ ਤੇ ਪੂਰੇ-ਪੂਰੇ ਟਾਈਮ ਤੇ ਹੂੰ ਇਹਦੇ ਉਥੋਂ ਫੋਨ ਆਇਆ ਜੀ। ਜੀ। ਹੁੰਦਾ ਐਕਰ ਹੂੰ ਕਹਿੰਦੇ ਵੀ ਮੈਨੂੰ ਕਹਿੰਦਾ ਲਾਟਰੀ ਚੱਕ ਕੇ ਜੀ ਹੂੰ ਜਦੋਂ ਮੈਂ ਲਾਟਰੀ ਚੱਕੀ ਤੇ ਕਹਿੰਦਾ ਵੀ ਆਹ ਫੋਨ ਵੀ ਸੁਣ ਕਰਨ ਨੂੰ ਆ ਕੇ ਕਹਿੰਦਾ ਜਦੋਂ ਮੈਂ ਕੀਤਾ ਤੇ ਉਹਨੇ ਨੰਬਰ ਇਹ ਦੱਸੇ ਦੁੱਸੇ ਸੀ ਕਿ ਤੇ ਪਹਿਲਾਂ ਉਹ ਜੀ ਹੂੰ ਕਹਿੰਦਾ ਵੀ ਆਹ ਨਾ ਬੋਲਦਾ ਮੈਂ ਕਹਾਂ ਜੀ ਮੇਰਾ ਨਾਮ ਬੋਲ ਤਾ ਕਹਿੰਦਾ ਤੇਰੀ ਲਾਟਰੀ ਨਿਕਲ ਆਈ ਹੈ ਜੀ ਹੂੰ ਫੇਰ ਜੀ ਆਏ ਕਰਦੇ ਹੁੰਦੇ ਜੀ ਕਹਿੰਦਾ ਜੀ ਐਨੇ ਕੀ ਲਗੋਗੇ ਹੂੰ ਕਿਤੇ ਕਦਾਈ 50000 ਦੇ ਦੇ ਕਿਤੇ ਕਿਵੇਂ ਕਿਤੇ ਕਿਵੇਂ ਆ ਕਾਫੀ ਕੁਸ਼ਨ ਨੇ ਸਾਡੇ ਨੂੰ ਲੁੱਟਿਆ ਬਹੁਤ ਜਿਆਦਾ ਫਿਰ ਆਈ ਕਾਫੀ ਟਾਈਮ ਪੈਂਦਾ ਗਿਆ ਪੈਂਦਾ ਮੈਂ ਕਹਾਂ ਜੀ ਬੱਬਾ ਜੀ ਐਵੇਂ ਕਰਕੇ ਵੀ ਆਪਣੀ ਪੇਮੈਂਟ ਤਾਂ ਆਈ ਨਹੀਂ ਗਈ ਹੂੰ ਹੂੰ ਕਹਿੰਦਾ ਪੁੱਤ ਕਟਾ ਕਟਾ ਆ ਕੇ ਕਹਿੰਦਾ ਆਉਂ ਵੀ ਆਪਣੀ ਤੇ ਤੂੰ ਹੌਸਲਾ ਕੋਈ ਗੱਲ ਨਹੀਂ ਕਹਿੰਦਾ ਆਪਾਂ ਬੈਠੀਏ ਸੀ ਕਹਿੰਦਾ ਹੂੰ ਹੂੰ ਚਲੋ ਜੀ ਕਾਫੀ ਟਾਈਮ ਬੀਤ ਗਿਆ ਬੀਤ ਗਿਆ ਹੂੰ ਫਿਰ ਘਰੇ ਬੁਲਾਇਆ ਜੀ ਹੂੰ ਘਰੇ ਬੁਲਾਉਣ ਤੋਂ ਬਾਅਦ ਕੀ ਕੀਤਾ ਜੀ ਇਹਨੇ ਨੰਗੇ ਪੈਰੀ ਹੋਇਆ ਜੀ ਹੂੰ ਆਪਣੇ ਸਾਰੇ ਪਾਸੇ ਗੀੜਾ ਦਿੱਤਾ ਇਹ ਬੰਦੇ ਨੇ ਹੂੰ ਕਹਿੰਦਾ ਇੱਥੇ ਕੁਝ ਹੈਗਾ ਹੂੰ ਮੈਂ ਅਖਾ ਚਲੋ ਕੋਈ ਗੱਲ ਨਹੀਂ ਮੈਂ ਕਹਾ ਹਾਂਜੀ ਮੈਂ ਕੀ ਹੈਗਾ ਜੀ ਕਹਿੰਦਾ ਇੱਥੇ ਕੁਝ ਹੈਗਾ ਹੂੰ ਚਲੋ ਇਹ ਚਲਾ ਗਿਆ ਇਹ ਹੂੰ ਚਲਾ ਗਿਆ ਦੋ ਤਿੰਨ ਦਿਨਾਂ ਬਾਅਦ ਆ ਵੀ ਆ ਫੇਰ ਆ ਗਿਆ ਇਹ ਹੂੰ ਉੱਥੇ ਫੇਰ ਕਹਿੰਦਾ ਆ ਵੀ ਇੱਥੇ ਕੁਝ ਹੈਗਾ ਮੈਂ ਕੀ ਹੈਗਾ ਜੀ ਦੱਸੋ ਮੈਂ ਕਹਾ ਮੜਾ ਜੀ ਹੂੰ ਤੇ ਕਹਿੰਦਾ ਇਥੇ ਖਜ਼ਾਨਾ ਆ ਕਹਿੰਦਾ ਇਥੇ ਅੱਛਾ ਜਿਹੜਾ ਕੱਢਿਆ ਗਿਆ ਜਿਹੜਾ ਕੱਢਿਆ ਗਿਆ ਜੀ ਕਹਿੰਦਾ ਖਜ਼ਾਨਾ ਇਥੇ ਕਿਆ ਵਾ ਇਹ ਕਿੰਨਾ ਹੋਊਗਾ 3-4 ਕਿਲੋ ਮੰਨ 6 ਕਿਲੋ ਆ ਜੀ ਜੜਾ ਵਾਲਾ ਜੀ 6 ਕਿਲੋ ਮਤਲਬ ਅੱਜ ਕਰੋੜਾਂ ਰੁਪਈਆਂ ਦਾ ਜਿਹੜਾ ਖਜ਼ਾਨਾ ਆ ਆਰਟੀਫੀਸ਼ਲ ਗਹਿਣੇ ਜਿਹੜੇ ਮਤਲਬ ਦੁਕਾਨਾਂ ਤੋਂ ਖਰੀਦ ਕੇ ਜਿਵੇਂ ਪਹਿਲਾਂ ਇੱਕ ਪਰਿਵਾਰ ਨਾਲ 25 ਲੱਖ ਦੀ ਧੱਕੀ ਮਾਰੀ ਐ ਉਸ ਪਰਿਵਾਰ ਨੂੰ ਅਸੀਂ ਇੱਕ ਜਿਹੜਾ ਮਕਾਨ ਆ ਜੀ ਇਹਦਾ ਕੋਠੀ ਲਿਖਵਾ ਦਿੱਤੀ ਐ ਸੋ ਇਸੇ ਤਰੀਕੇ ਨਾਲ ਇੱਕ ਹੋਰ ਜਿਹੜੀ 20 ਲੱਖ ਦੀ ਠੱਗੀ ਆਈ ਹੈ ਉੱਥੇ ਸਾਡੀ ਉਹਨਾਂ ਨਾਲ ਵੀ ਕੋਈ ਪਲਾਟ ਦੀ ਗੱਲ ਕਰਾਵਾ ਚੱਲ ਰਹੀ ਹੈ ਸੋ ਇਸ ਤਰੀਕੇ ਨਾਲ ਇਹ ਪਰਿਵਾਰ ਨਾਲ ਵੀ ਠੱਗੀ ਮਾਰੀ ਗਈ ਚਮਕ ਦੇਖੋ ਇਦਾਂ ਦੇ ਲੋਕਾਂ ਨੂੰ ਯਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਲੋਕਾਂ ਨੂੰ ਨਾ ਮਤਲਬ ਮੈਂ ਕਹਿੰਦਾ ਵੀ ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਦਾ ਯਾਰ ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ ਹੈ ਉਹ ਜਿਹੇ ਬੰਦੇ ਨੂੰ ਜਿਨੇ ਇਹ ਨਹੀਂ ਵੇਖਿਆ ਗਰੀਬ ਧੀਆਂ ਮੈਂ 25 ਲੱਖ ਦੀ ਠੱਗੀ ਮਾਰ ਰਿਆ ਉਹ ਪਰਿਵਾਰ ਨਹੀਂ ਵੇਖਿਆ ਯਾਰ ਜਿਹੜੇ ਮਤਲਬ ਹਸਪੀਟਲਾਂ ਦੇ ਵਿੱਚ ਮਰੀਜ਼ ਬਣ ਕੇ ਰਹਿ ਗਏ ਮਤਲਬ ਠੱਗੀਆਂ ਲੱਖਾਂ ਰੁਪਈਆਂ ਦੀਆਂ ਮਾਰ ਕੇ ਤੇ ਅੱਜ ਇਸ ਇਹ ਵੀਰ ਵੀ ਆਪਣਾ ਦਰਦ ਸੁਣਾ ਰਿਹਾ ਸੋ ਚਲੋ ਫੇਰ ਮਤਲਬ ਖਜ਼ਾਨਾ ਕਹਿੰਦਾ ਤੁਹਾਨੂੰ ਜੀ ਹਾਂਜੀ ਕੋਈ ਬਾਬਾ ਜੀ ਆਪਣੇ ਘਰੇ ਕੋਈ ਖਜ਼ਾਨਾ ਕਤਵਾ ਗਿਆ ਜੀ ਆਪਾਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਆਈ ਹੈ ਨਾ ਜੀ ਤੇ ਨਹੀਂ ਨਹੀਂ ਇੱਥੇ ਹੈਗਾ ਹੂੰ ਤੇ ਨਾ ਬਾਬਾ ਜੀ ਆਪਾਂ ਉਹ ਕੰਮ ਤਾਂ ਪਹਿਲਾਂ ਕਰੀਏ ਨਾ ਲੱਗਦਾ ਮੈਂ ਕਿਹਾ ਵੀ ਅਸੀਂ ਤਾਂ ਕਰਜਾਈ ਇੰਨੇ ਹੋ ਗਏ ਹੈਗੇ ਆ ਵੀ ਇੰਨਾ ਤੁਸੀਂ ਪੈਸਾ ਸਾਡੇ ਤੋਂ ਪਹਿਲਾਂ ਲੈ ਚੁੱਕੇ ਹੈਗੇ ਆ ਨਹੀਂ ਨਹੀਂ ਪੁੱਤ ਕਹਿੰਦਾ ਇੰਨੇ ਨਹੀਂ ਕੀ ਲੱਗੂ ਕੋਈ ਗੱਲ ਨਹੀਂ ਕਹਿੰਦਾ ਮੈਂ ਕਿਹਾ ਬਾਬਾ ਜੀ ਨਹੀਂ ਆਪਾਂ ਹੀ ਬਸੋ ਕੰਮ ਨਹੀਂ ਲਾਟਰੀ ਵਾਲੇ ਮਾਮਲੇ 'ਚ ਕਿੰਨੇ ਪੈਸੇ ਦਿੱਤੇ ਸੀ ਤੁਸੀਂ ਇਹ ਲੈ ਗਿਆ ਜੀ ਆਪਾਂ ਨੇ 4 ਤੋਂ 5 ਲੱਖ ਰੁਪਏ ਲੈ ਗਿਆ ਸੀ ਅੱਛਾ ਹਾਂ ਜੀ ਪਹਿਲਾਂ ਲੈ ਗਿਆ ਸੀ 4 ਤੋਂ 5 ਲੱਖ ਰੁਪਏ ਪਹਿਲਾਂ ਲੈ ਚੁੱਕਿਆ ਸੀ ਆਪਾਂ ਨੇ ਇਹ ਇਹ ਖਜ਼ਾਨਾ ਕੱਢਣ ਦੇ ਚਾਂਸੇ 'ਚ ਕਿੰਨੇ ਪੈਸੇ ਲੈ ਤੋੜੇ ਇਹ ਤੇ ਮੰਨ ਕੇ ਚਲੋ ਵੀ 6 ਲੱਖ ਰੁਪਈਆ ਆਉਂੂ ਇਹਦੇ ਮਤਲਬ ਹਾਂਜੀ ਆਰਾਮ ਕੀ ਲੰਨ ਲਈ ਗਿਆ ਇਹ ਕਿੰਨਾ ਆ ਕੀ ਲੰਨ ਲਈ ਗਿਆ ਜੀ ਟੋਟਲ ਕਿੰਨੇ ਪੈਸੇ ਦੀ ਠੱਗੀ ਵਜ ਗਈ ਬਾਈ ਹੁਣ ਤੇ 10 ਤੋਂ 11 ਲੱਖ ਰੁਪਈਆ ਨਹੀਂ ਇਹ ਫਿਰ ਤੁਹਾਨੂੰ ਜਦੋਂ ਸੋਨਾ ਕੱਢ ਕੇ ਵੀ ਦਿੱਤਾ ਇਹ ਨਹੀਂ ਆਹੀ ਗੱਡਿਆ ਹੀ ਨਹੀਂ ਜਦੋਂ ਕੱਢਤਾ ਫਿਰ ਤੁਸੀਂ ਇਹ ਚੈੱਕ ਨਹੀਂ ਕਰਾਇਆ ਸੁਨਿਆਰੇ ਕੋਲ ਵੀ ਅਸੀਂ ਇਹਨੇ ਕੀ ਕੀਤਾ ਜੀ ਫੇਰ ਉਹ ਸੱਪ ਪੈਦਾ ਕੀਤਾ ਨਹੀਂ ਅੱਛਾ ਸੱਪ ਤਾਂ ਜਿਉਂਦਾ ਇਹਦੇ ਕੋਲ ਆਹ ਜੀ ਵੀ ਕੁੰਜ ਹੈ ਦੀ ਕੁੰਜ ਵੀ ਇਹਦੇ ਨਾਲ ਬਣੀ ਹੋਈ ਹੈ ਅੱਛਾ ਦੇਖੋ ਦੇਖੋ ਕਿਹੜੀ ਕੁੰਜ ਹੈ ਜਿਹੜਾ ਸੱਪ ਹੈ ਮਾ ਮਾਧਿਆ ਪੁੱਤ ਮੱਕੋ ਯਾਰ ਇਹੋ ਜੇ ਬੰਦਿਆਂ ਨੂੰ ਨਾ ਜਿਉਣ ਦਾ ਕੋਈ ਰਕਾਰ ਸੱਪ ਦੀ ਇਹ ਕੁੰਜ ਕਿੱਥੋਂ ਲੈ ਕੇ ਆਇਆ ਸਰ ਇਹ ਕੁੰਜੀ ਇਹਨੇ ਜਦੋਂ ਆ ਕੰਮ ਕੀਤਾ ਹੈਗਾ ਜੀ ਫੇਰ ਇਹਨੇ ਸਵਾ ਮਹੀਨਾ ਤੋੜੇ ਰੱਖ ਕੇ ਇਹਨੇ ਸੇਵਾ ਕਰਾਈ ਹੈ ਜੀ ਸੱਪ ਦੀ ਉਹਦੋਂ ਕੁੰਜ ਲਾਈ ਹੈਗੀ ਢਾ ਕੇ ਸਾਨੂੰ ਕਹਿੰਦਾ ਅਸੀਂ ਮੈਂ ਬਥੋ ਬਹੁਤ ਆਖਿਆ ਮੈਂ ਕਿਹਾ ਜੀ ਬਾਬਾ ਜੀ ਰਹਿਣ ਤੋਂ ਸਾਡੇ ਕੋਲ ਇਹ ਹੀ ਲੈ ਕੇ ਲੁਕੇ ਆਇਆ ਜੀ ਨੇ ਦੱਸਿਆ ਤੁਹਾਨੂੰ ਆਏ ਹੋਣਾ ਨਾ ਵੀ ਸੱਪ ਇਥੋਂ ਨਿਕਲੇ ਇਥੋਂ ਨਿਕਲਿਆ ਐਂ ਦੱਸਿਆ ਜੀ ਸੱਪ ਚਲੋ ਇਹਦੇ ਕੋਲੇ ਸੱਪ ਰੱਖਿਆ ਵੈ ਨੇ ਉਹ ਸਾਡੇ ਕੋਲ ਗੱਲ ਆ ਗਈ ਹੈ ਅੱਛਾ ਫੇਰ ਨਹੀਂ ਤੁਹਾਨੂੰ ਚਲੋ ਇਹ ਚੀਜ਼ਾਂ ਮਖਾਈਆਂ ਹਾਂਜੀ ਹਾਂਜੀ ਤੁਸੀਂ ਫਿਰ ਇਹ ਇਹ ਤੁਹਾਨੂੰ ਚੈੱਕ ਕਰਾਉਣ ਲਈ ਭੇਜਿਆ ਸੁਨਿਆਰੇ ਕੋਲ ਨਹੀਂ ਭੇਜਿਆ ਜੀ ਅੱਛਾ ਤੇ ਮਤਲਬ ਤੁਹਾਡੇ ਹੱਥ ਕਿਵੇਂ ਆਇਆ ਇਹ ਚੀਜ਼ ਇਹ ਜਦੋਂ ਇਹਨੇ ਸਾਰਾ ਕੱਢਿਆ ਜੀ ਹਾਂ ਕੱਢੀ ਆ ਕੱਢੀ ਆ ਕਿੰਨਾ ਪੜ ਲੈ ਕੇ ਕਿੰਨਾ ਕੱਢ ਲਿਆਗਾ ਮਤਲਬ ਇੰਨੀ ਵਿੱਚ ਇੰਨਾ ਸਮਾਰ ਕੱਢ ਲਿਆ ਹੈ ਇੰਨੇ ਕੱਢ ਕੇ ਲੈ ਗਿਆ ਕਿਥੇ 5000 ਕੱਢ ਕਿੱਥੇ ਲੈ ਕੇ ਜਾਂਦਾ ਹੀ ਹੈ ਕਿੱਥੇ ਲੈ ਕੇ ਜਾਂਦਾ ਹੀ ਕੱਢ ਕੇ ਇਹ ਆਪਣੇ ਘਰੇ ਪਿੱਟ ਗਈ ਅੱਛਾ ਪਿੱਤਲ ਦੀ ਇੱਕ ਦੂਜੀ ਹੈਗੀ ਆਪਾਂ ਕੀ ਕਹਦੇ ਨੇ ਪੁਰਾਣੀਆਂ ਬਲਟੋਈਆਂ ਗਾਗਰ ਹਾਂ ਗਾਗਰ ਉਹਦੇ ਵਿੱਚ ਪਾ ਗਏ ਰੱਖਦਾ ਸੀਗਾ ਇਹ ਤੇ ਲੋਕ ਲਾ ਕੇ ਚਾਬੀ ਇਹਦੇ ਕੋਲੇ ਹੁੰਦੀ ਸੀ ਪੇਟੀ ਨੂੰ ਜੀ ਹੂੰ ਹੂੰ ਆਏ ਲਈ ਗਏ ਲੈ 40000 ਲੈ ਗਏ ਤੇ 35000 ਲੈ ਗਏ ਐ ਕਰਦੇ ਕਰਾਉਂਦੇ ਨੇ ਕਾਫੀ ਜਾਨੀ ਕੇ ਆਪਾਂ ਨੂੰ ਲੈ ਗਿਆ ਨਹੀਂ ਫਿਰ ਇਹ ਪਤਾ ਕਿਵੇਂ ਲੱਗਿਆ ਵੀ ਨਕਲੀ ਆ ਇਹ ਨਕਲੀ ਫਿਰ ਜਿੰਦਰਾ ਭਲਿਆ ਸੀ ਜੀ ਤੁਸੀਂ ਆਪ ਹੀ 15 ਸੀ ਆਪ ਭੰਨਿਆ ਫਿਰ ਦੁਖੀ ਹੋਏ ਨਹੀਂ ਜਿੰਦਰਾ ਜਦੋਂ ਲਾਤਾ ਤੁਸੀਂ ਇਹਨੂੰ ਕਹਿੰਦੇ ਰਹੇ ਵੀ ਖਜ਼ਾਨਾ ਕੱਢ ਇਹਨੇ ਹਾਂ ਬਹੁਤ ਆਖੇ ਨੂੰ ਇਹ ਅਸੀਂ ਜਦੋਂ ਕੰਗਾਲ ਹੋ ਗਏ ਸੀ ਦਾ ਜੀ ਇਹ ਕੀ ਕਹਿੰਦਾ ਇਹ ਕਹਿੰਦਾ ਮੈਂ ਆਉਂਗਾ ਸੁਨਿਆਰੀ ਲੁਧਿਆਣੇ ਆਏ ਆ ਜੀ ਇੱਥੇ ਵਿੱਚ ਤਾਂ ਮੰਨ ਕੇ ਚੱਲ ਵੀ ਇਹਨਾਂ ਲੈਣ ਉਹਨੇ ਕਿਸੇ ਨਹੀਂ ਅੱਛਾ ਲੱਗਿਆ ਨਹੀਂ ਮੇਰੇ ਬੰਦੇ ਪੱਕੇ ਕੀਤੇ ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹਦੇ 'ਚ ਨਾ ਦੋ ਬੰਦੇ ਦੋ ਬੰਦਿਆਂ ਦਾ ਨਾਮ ਸਾਡੇ ਕੋਲੇ ਆ ਗਿਆ ਬਾਪੇ ਦੇ ਨਾਲ ਵੀ ਲੜਲੇ ਹੋਇਆ ਤੇ ਇੱਕ ਡਾਕਟਰ ਡਾਕਟਰ ਆ ਕੋਈ ਇੱਕ ਹੋਰ ਹੈ ਉਹ ਵੀ ਤਿਆਰ ਰਹਿਣ ਸੱਜਣੋ ਤਿਆਰ ਰਹੋ ਜਾਜ ਥੋੜਾ ਵੀ ਬਣਿਆ ਲੋ ਬਸ ਕਿਹੜੀ ਏਰੀਏ ਦੇ ਬਾਪੇ ਆਜੋ ਬਸ ਇਸੇ ਏਰੀਏ ਦੇ ਆ ਨੇੜੇ ਦੇਲੇ ਉਹਨਾਂ ਨੂੰ ਬੇਨਤੀ ਹੈ ਵੀ ਆਪੇ ਹੀ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਘਰੇ ਆਜੋ ਹੂੰ ਤੇ ਆਪ ਦੀ ਜੋ ਜੋ ਠੱਗੀ ਕਿਵੇਂ ਮਾਰੀ ਤੁਸੀਂ ਨਾਲ ਇਹਦੇ ਹਮੈਤੀ ਬਣ ਕੇ ਲੱਖਾਂ ਰੁਪਇਆ ਲੁੱਟਿਆ ਠੱਗਿਆ ਨਾਲ ਇਹਦਾ ਸਾਥ ਦਿੰਦੇ ਸੀ ਜੀ ਉਹ ਹਾਂ ਨਾਲ ਹੀ ਤੇ ਆਜੋ ਤੁਸੀਂ ਬੇਨਤੀ ਆ ਭਈ ਤੇ ਨਹੀਂ ਬਹੁਤ ਭੈੜੀ ਹੋਣੀ ਆ ਤੁਹਾਡੇ ਨਾਲ ਵਸੇ ਯਾਦ ਰੱਖਿਓ ਮੇਰੀਆਂ ਗੱਲਾਂ ਇੱਕ ਮਿੰਟ ਅੱਗੇ ਸ਼ਾਂਤੀਪੂਰਵਕ ਚੱਲੇ ਆ ਤੇ ਹੁਣ ਸਾਡਾ ਜਿਹੜਾ ਰੂਪ ਨਾ ਦੂਜਾ ਵੇਖੋਗੇ ਨਹੀਂ ਭਾਈ ਤੁਸੀਂ ਯਾਰ ਛੱਡੇ ਹੀ ਘਰ ਕੋਈ ਨਹੀਂ ਕੰਜਰੋ ਤੁਸੀਂ ਤੁਹਾਡੇ ਯਾਰ ਪੁੱਤ ਮਰ ਗਏ ਤੁਹਾਡੇ ਬੇੜਾ ਹੀ ਬਹਿ ਗਿਆ ਤੁਹਾਡਾ ਯਾਰ ਤੁਸੀਂ ਕੁਪੀਆ ਯਾਰ 20 ਯਾਰ ਲੱਖ ਦੀ ਠੱਗੀ ਹੁੰਦੀ ਆ ਤੁਸੀਂ 10-10 ਲੱਖ ਗਰੀਬਾਂ ਬੰਦਿਆਂ ਤੋਂ ਯਾਰ ਅੱਛਾ ਫਿਰ ਤੁਸੀਂ ਜਿੰਦਰਾ ਭੰਨਿਆ ਫਿਰ ਇਹ ਕਿ ਉੱਥੋਂ ਮਿਲਿਆ ਇਹ ਉੱਥੋਂ ਮਿਲਿਆ ਹਾਂ ਲਾਲ ਗੰਢੜੀ ਜੀ ਹਾਂਜੀ ਹਾਂਜੀ ਫਿਰ ਮੈਂ ਦੋ ਤਿੰਨ ਚੀਜ਼ਾਂ ਲੈ ਗਿਆ ਮੈਂ ਸਨੇਰੇ ਕੋਲੇ ਜੀ ਨਹੀਂ ਜਦੋਂ ਤੁਹਾਨੂੰ ਤੁਸੀਂ ਮਤਲਬ ਸਮਾਨ ਖੋਲ ਲਿਆ ਹਾਂਜੀ ਹਾਂਜੀ ਖੋਲ ਕੇ ਡਰਤੀ ਸੀ ਜੀ ਨਹੀਂ ਤੈਨੂੰ ਕੀ ਕਹਿੰਦਾ ਸੀ ਜੇ ਜਿੰਦਰਾ ਨੇ ਖੋਲ ਜਿੰਨ ਨਾ ਕਹਿੰਦਾ ਅੱਛਾ ਜਿੰਨ ਜਿੰਨ ਨਾ ਕਹਿੰਦਾ ਵੇਖੋ ਮੈਂ ਜਿਹੜੀਆਂ ਪਹਿਲਾਂ ਗੱਲਾਂ ਦਸੀਆਂ ਜਿੰਨ ਹੀ ਪਹਿਲਾਂ ਅਸੀਂ ਜਦੋਂ ਮੰਨ ਕੇ ਚਲੋ ਜੀ ਜਦੋਂ ਉਹ ਕੰਮ ਕਰਨ ਤੋਂ ਪਹਿਲਾਂ ਹੀ ਮੈਨੂੰ ਇਹਨੇ ਹੱਥਾਂ 'ਚ ਕਹਿੰਦਾ ਜੇ ਵੀ ਜਪਾ ਸਮਾਨ ਕੱਢ ਲਿਆ ਸੌਖੇ ਰਹੂਗੇ ਤੁਸੀਂ ਨਹੀਂ ਤੁਹਾਡੇ ਪਰਿਵਾਰ ਨੂੰ ਜਿੰਨ ਖਤਰਾ ਕਰੂਗਾ ਕਰੂਗਾ ਅੱਛਾ ਚਲੋ ਚਲੋ ਕੀ ਕਰੀਏ ਸਮਾਨ ਲਿਆ ਹੈਗਾ ਤੁਸੀਂ ਬੇਰੰਡਾ ਰੇ ਜਿੰਦਰਾ ਖੋਲ ਲਿਆ ਜੁਮਾ ਕੱਢ ਲੀਆਂ ਹਾਂ ਹਾਂਜੀ ਹਾਂਜੀ ਫਿਰ अच्छा फिर ਤੁਸੀਂ ਜਿੰਦਰਾ ਭੰਨਿਆ ਫਿਰ ਤੇ ਇਹ ਉੱਥੋਂ ਮਿਲਿਆ ਇਹ ਉੱਥੋਂ ਮਿਲਿਆ ਹਾਂ ਲਾਲ ਗੰਡੜੀ ਜੀ ਹਾਂਜੀ ਹਾਂਜੀ ਫਿਰ ਮੈਂ ਦੋ ਤਿੰਨ ਚੀਜ਼ਾਂ ਲੈ ਗਿਆ ਮੈਂ ਸਨੇਰੇ ਕੋਲੇ ਜੀ ਨਹੀਂ ਜਦੋਂ ਤੁਹਾਨੂੰ ਤੁਸੀਂ ਮਤਲਬ ਸਮਾਨ ਖੋਲ ਲਿਆ ਹਾਂਜੀ ਹਾਂਜੀ ਖੋਲ ਕੇ ਡਰਤੀ ਸੀ ਜੀ ਨਹੀਂ ਤੁਹਾਨੂੰ ਕੀ ਕਹਿੰਦਾ ਸੀ ਜੇ ਜਿੰਦਰਾ ਨੇ ਖੋਲ ਜਿੰਨ ਨਾ ਕਹਿੰਦਾ ਜੀ ਅੱਛਾ ਜਿੰਨ ਜਿੰਨ ਨਾ ਕਹਿੰਦਾ ਜੀ ਵੇਖੋ ਮੈਂ ਜਿਹੜੀਆਂ ਪਹਿਲਾਂ ਗੱਲਾਂ ਦਸੀਆਂ ਜਿੰਨ ਹੀ ਪਹਿਲਾਂ ਅਸੀਂ ਜਦੋਂ ਮੰਨ ਕੇ ਚਲੋ ਜੀ ਜਦੋਂ ਉਹ ਕੰਮ ਕਰਨ ਦੋ ਪਹਿਲਾਂ ਵੀ ਮੈਨੂੰ ਇਹੀ ਨੇਕਾ ਜੀ ਕਹਿੰਦਾ ਜਿਵੇਂ ਜੇ ਆਪਾਂ ਸਮਾਨ ਕੱਢ ਲਿਆ ਸੌਖੇ ਰਹੂਗੇ ਤੁਸੀਂ ਨਹੀਂ ਤੁਹਾਡੇ ਪਰਿਵਾਰ ਨੂੰ ਜਿੰ ਜਦ ਜੇ ਨੋਟ ਕਰੇ ਸਮਝ ਆਇਆ ਹੈਗਾ ਤੁਸੀਂ ਬੇਰਨਦਰ ਜੰਦਰਾ ਖੋਲ ਲਿਆ ਤੁਗਮਾ ਕੱਢ ਲਿਆ ਹਾਂ ਹਾਂਜੀ ਹਾਂਜੀ ਫਿਰ ਇਹ ਕੱਢ ਕੇ ਚੋਕੜੇ ਲੈ ਗਏ ਦੋ ਤਿੰਨ ਚੀਜ਼ਾਂ ਮੈਂ ਲੈ ਗਿਆ ਜੀ ਸੁਨਿਆਰੇ ਕੋਲੇ ਹਾਂਜੀ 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 ਅੱਛਾ ਫਿਰ ਕੀ ਹੋਇਆ ਜਦੋਂ ਮੈਂ ਸੁਨਿਆਰੇ ਕੋਲ ਗਿਆ ਉਹ ਕਹਿੰਦਾ ਭਾਈ ਇਹ ਤਾਂ ਦੂਜਾ ਦਾ ਕੰਮ ਹੈ ਤਾਂ ਸਿਆਣਾ ਤਾਂ ਹੈ ਨਹੀਂਗਾ ਤੁਸੀਂ ਕਿ ਸੁਨਿਆਰੇ ਨੂੰ ਕਿਹਾ ਵੀ ਅਸੀਂ ਵੇਚਣਾ ਹਾਂ ਮੈਂ ਕਿ ਚੈੱਕ ਰੂ ਮੜਾਈ ਆਪਾਂ ਸੀਲ ਕਰਨਾ ਸੀ ਮੈਂ ਕਹਿੰਦਾ ਜੀ ਅੱਛਾ ਠੀਕ ਹੋ ਜੀ ਉਹਨੇ ਜੈਕਟ ਕੀਤਾ ਉਹਨੇ ਵੇਖ ਕੇ ਦੱਸਦਾ ਕਹਿੰਦਾ ਨਹੀਂ ਇਹ ਦੂਜੀ ਚੀਜ਼ ਹੈ ਕਹਿੰਦਾ ਵੀ ਇੱਕ ਗੱਲ ਮੈਂ ਹੋਰ ਕਹਾਂ ਸਾਡੀ ਮਹਿੰਮਤ ਆ ਇੰਨਾ ਕਸਰਤਾ ਚਲੋ ਪਿਆ ਵੀ ਲੋਕ ਜਾਗਰੂਤਤਾ ਹੋ ਗਏ ਨੇ ਤੇ ਸचेत ਹੋ ਜੋ ਇੱਕਾ ਹੁਣੇ ਸਾਧ ਫੜਿਆ ਜਿਹੜਾ ਨਕਲੀ ਨੋਟ ਬਣਾਉਂਦਾ ਸੀ ਤੇ 10 ਲੱਖ ਦੀ ਠੱਗੀ ਧਰਮਕੋੜ ਤੋਂ ਮਾਰੀ ਐ ਤੇ ਮਤਲਬ ਉਹ ਨਾ ਤੁਸੀਂ ਲੋਕਾਂ ਨੂੰ ਵੀ ਬੇਨਤੀ ਐ ਥੋੜਾ ਸचेत ਹੋ ਜੋ ਤੇ ਜੇ ਕੰਮਾਂ ਚ ਕੁਝ ਨਹੀਂ ਆਏ ਪੈਸੇ ਸੋਨਾ ਨਿਕਲਣ ਲੱਗ ਜੇ ਹੀਰੇ ਨਿਕਲਣ ਲੱਗ ਜਾਣ ਫਿਰ ਇਹ ਆਪ ਹੀ ਕੱਢਣ ਲੱਗ ਪੈਣ ਹਨਾ ਤੇ ਤ ਲੋੜ ਹੀ ਨਹੀਂ ਆਪਾਂ ਨੂੰ ਅਮੀਰ ਕਰਨ ਦੀ ਤੇ ਆਪਾਂ ਮੇਰੀ ਦੇ ਚਾਂਸੇ 'ਚ ਆਪਾਂ ਕੰਗਾਲ ਹੋ ਕੇ ਬਹਿ ਜਾਂਦੇ ਆ। ਸੋ ਸੰਗਤ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਸੁਚੇਤ ਰਹੋ ਭਾਈ। ਸਾਡੀ ਮਹਿਮ ਦਾ ਇੰਨਾ ਹੀ ਅਸਰ ਬਹੁਤ ਹੈ ਵੀ ਲੋਕ ਜਿਹੜੇ ਚਿਹਰੇ ਅੱਗੇ ਆਉਣ ਲੱਗ ਗਏ ਆ ਕਿਸੇ ਨਾਲ 20000 ਦੀ ਕਿਸੇ ਨਾਲ 50000 ਦੀ ਠੱਗੀ ਵੱਜੀ ਹੈ। ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਮੈਂ ਫੋਨ ਬਹੁਤ ਘੱਟ ਚੱਕਦਾ ਮੇਰੇ ਸੇਵਾਦਾਰ ਵੀ ਘੱਟ ਕਿਉਂਕਿ ਕਾਲਾਂ ਹੀ ਇੰਨੀਆਂ ਆਉਂਦੀਆਂ ਇੱਕ ਕਾਲ ਅਸੀਂ ਚੱਕਦੇ ਆਂ ਚਾਰ ਵਿੱਚ ਆਈਆਂ ਹੁੰਦੀਆਂ। ਕਿਹਦੇ ਕਿਹਦੇ ਨਾਲ ਗੱਲ ਕਰੀਏ? ਸੋ ਮੈਂ ਤੁਹਾਨੂੰ ਐਡਰੈਸ ਦਿੰਨਾ ਪਿੰਡ ਪੱਕਾ ਨੰਬਰ 1 ਜ਼ਿਲ੍ਹਾ ਫਰੀਦਕੋਟ ਨੇੜੇ ਟਹਿਣਾ ਪਿੰਡ ਪੱਕਾ ਨੰਬਰ 1 ਜ਼ਿਲ੍ਹਾ ਫਰੀਦਕੋਟ ਮੇਰੇ ਘਰ ਤੁਸੀਂ ਸ਼ਨੀਵਾਰ ਜਦੋਂ ਮਰਜ਼ੀ ਆ ਸਕਦੇ ਹੋ ਬਿਨ ਫੋਨ ਲਾਏ ਕਿਸੇ ਨਾ ਠੱਗੀ ਵੱਜੀ ਹੈ ਏਜੰਟਾਂ ਨੇ ਠਗੀਆਂ ਮਾਰੀਆਂ ਜੋ ਵੀ ਕੀਤਾ ਠੀਕ ਹੈ ਕਿਤੇ ਵੀ ਕਿਸੇ ਨੂੰ ਗੁमराह ਕੀਤਾ ਲੁੱਟਿਆ ਠੱਗਿਆ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਮੇਰੇ ਘਰੇ ਆ ਜਾਓ ਸ਼ਨੀਵਾਰ ਸ਼ਨੀਵਾਰ ਮੈਂ ਤੁਹਾਨੂੰ ਘਰ ਮਿਲੂੰਗਾ ਜੀ ਪਿੰਡ ਪੱਕਾ ਨੰਬਰ 1 ਅੱਛਾ ਠੀਕ ਹੈ ਜੀ ਤੇ ਉਹ ਕਹਿੰਦਾ ਵੀ ਮਤਲਬ ਨਕਲੀ ਹੈ ਨਕਲੀ ਹੈ ਜੀ ਮੈਂ ਘਰੇ ਗਿਆ ਫਿਰ ਕੀ ਫਿਰ ਕੀ ਵਾਪਰਿਆ ਤੁਹਾਡੇ ਦਿਨ ਜਦੋਂ ਮੈਂ ਘਰੇ ਗਿਆ ਨਹੀਂ ਜੇ ਸੁਨਿਆਰੇ ਦੀ ਦੁਕਾਨ ਤੇ ਖੜਿਆ ਤੁਮ ਸੁਨਿਆਰੇ ਨੇ ਜਦੋਂ ਕਿਹਾ ਵੀ ਇਹ ਤਾਂ ਆਰਟੀਫੀਸ਼ੀਅਲ ਹੈ ਮੇਰੇ ਖੰਦੂਰੇ ਨਹੀਂ ਆ ਗਿਆ ਜੀ ਮਤਲਬ ਡਿਪਰੈਸ਼ਨ ਹਾਂ ਜੀ ਹਾਂ ਜੀ ਬਈ ਆਰੇ ਮੈਂ ਘਰੇ ਮਸਾ ਹੀ ਪਹੁੰਚਿਆ ਜੀ ਹੂੰ ਜਦੋਂ ਮੈਂ ਘਰੇ ਪਹੁੰਚਿਆ ਤੇ ਮੈਂ ਘਰੇ ਗੱਲ ਮੈਤੋਂ ਹੁੰਦੀ ਨਹੀਂ ਸੀ ਜੀ ਮੈਂ ਇਹਨੂੰ ਫੋਨ ਲਾਇਆ ਇਹਨੂੰ ਵੁਨ ਲਾ ਕੇ ਦੇ ਮੈਂ ਇਸ ਦਾ ਕਹਤਾ ਹਾਂ ਮੈਂ ਕਿਹਾ ਜੀ ਮੈਂ ਜਾ ਆ ਉਹ ਸਭ ਨਕਲੀ ਹੈਗਾ ਹੈ ਤੁਸੀਂ ਦੱਸਣ ਦੇ ਨਹੀਂ ਜਾ ਇਹਨੂੰ ਘਰੇ ਬੁਲਾ ਲੈਣਾ ਹੀ ਬੰਦ ਲੈਣਾ ਸੀ ਖਰਾਬ ਸੀ ਗਈ ਅੱਛਾ ਖਰਾਬ ਸੀ ਗਿਆ ਫਿਰ ਕੀ ਹੋਇਆ ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਕੰਮ ਖਰਾਬ ਹੋ ਗਿਆ ਜੀ ਸਾਨੂੰ ਪਤਾ ਲੱਗਾ ਇਹਦਾ ਇਹ ਫਿੱਡੇ ਸੀਗਾ ਰਹਿੰਦਾ ਪਿਆ ਹੂੰ ਘਰੋਂ ਹੀ ਖਰਾਬ ਸੀ ਗਈ ਹੂੰ ਹੂੰ ਫਿੱਡੇ ਰਹਿੰਦਾ ਪਿਆ ਸੀ ਮੈਨੂੰ ਥੋੜੀ ਨੌਲਜ ਮਿਲੀ ਮੈਂ ਉੱਥੇ ਇਹ ਪੁੱਛਾ ਕੀਤਾ ਦਾ ਜੀ ਉਸ ਤੋਂ ਇੱਕ ਦੋ ਦਿਨ ਪਹਿਲਾਂ ਥੋੜਾ ਨਿਕਲ ਗਿਆ ਜੀ ਜੀ ਹਾਂਜੀ ਹਾਂਜੀ ਇਹ ਮੁੜਕੇ ਤੁਹਾਡੀ ਕਿਰਪਾ ਨਾਲ ਜੀ ਠੀਕ ਹੋ ਜੀ ਇਹ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਫੜਿਆ ਗਿਆ ਹੁੰਦਾ ਜੀ ਹਮ ਵੀਡੀਓ ਦੇਖ ਕੇ ਤੁਸੀਂ ਆ ਗਏ ਬਹੁਤ ਜਿਆਦਾ ਹੀ ਬਹੁਤ ਜਿਆਦਾ ਹੈਗੇ ਜੀ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਵੀ ਇਹੋ ਜਿਹੇ ਠੱਗਾਂ ਤੋਂ ਬਚੋ ਜੀ ਠੀਕ ਆ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਓ ਜੀ ਅਸੀਂ ਤਾਂ ਸਿਰਫ ਇੱਕ ਲਾਡਰੀ ਦੇ ਚੱਕਰ 'ਚ ਸਾਨੂੰ ਦੰਨੇ ਪਸਾਇਆ ਗਿਆ ਸੀ ਲਾਡਰੀ ਜਿਹੜੇ ਕੋਈ ਪਾਉਂਦਾ ਹੀ ਪਾਉਂਦਾ ਜੀ ਠੀਕ ਹੈ ਨਾ ਜੀ ਤੇ ਸਾਨੂੰ ਇਹ ਚੀਜ਼ਾਂ ਨਹੀਂ ਸਾਨੂੰ ਇਹ ਜਦੋਂ ਇਹ ਪਾਸੇ ਲੈ ਕੇ ਗਿਆ ਸਾਨੂੰ ਇਹਨੇ ਦਿੱਤਾ ਡਰਾਵਾ ਜੰਨ ਦਾ ਹਮ ਬਿਚ ਜਨ ਹੈਗਾ ਨਹੀਂ ਤੁਹਾਡੇ ਖਾ ਬੰਦਾ ਡਰ ਜਾਂਦਾ ਜਾਂਦਾ ਹਾਂਜੀ ਹਾਂਜੀ ਜਨਣਾ ਦੀ ਕੋਈ ਚੀਜ਼ ਹੈ ਤਾਂ ਕੁਝ ਮਤਲਬ ਹੁੰਦੀਆਂ ਨਹੀਂ ਮੈਂ ਕਈ ਵਾਰੀ ਕਿਹਾ ਵੀ ਭੂਤ ਬੰਦਾ ਖੁਦ ਆਇਆ ਬੰਦਾ ਅਸੀਂ ਇਹੋ ਜੇ ਕੰਮ ਛਉਂਦੇ ਹਾਂ ਅਸੀਂ ਇਹੋ ਜੇ ਕੰਮ ਛਉਂਦੇ ਨਹੀਂਗੇ ਦੂਜਾ ਕੰਮ ਅਸੀਂ ਨਸ਼ੇ ਤੋਂ ਦੂਰ ਆ ਜੀ ਠੀਕ ਹੈ ਬਾਬੇ ਨਾਲਗ ਦੀ ਕਿਰਪਾ ਜੀ ਇੱਕ ਗੱਲ ਹੋਰ ਦੱਸਿਓ ਵੀ ਨੌਜਵਾਨ ਮਾਮਾ ਦੇ ਪੁੱਤ ਨਸ਼ੇ ਕਰਦੇ ਆ ਤੇ ਬੀਬੀ ਘਰ ਨਾ ਉਹਨਾਂ ਨੇ ਮੇਰੇ ਹੱਥ ਜੋੜ ਕੇ ਬੇਨਤੀ ਆ ਜੀ ਮੇਰੀ ਅੱਜ ਤੋਂ 36 37 ਸਾਲ ਦੀ ਉਮਰ ਹੋ ਚੁੱਕੀ ਹੈ ਜੀ ਮੈਂ ਅੱਜ ਤੱਕ ਕੋਈ ਨਸ਼ਾ ਟੱਚ ਨਹੀਂ ਕੀਤਾਗਾ ਯਾਰੀ ਦੋਸਤੀ ਆਪਣੀ ਹਰਕਤ ਨਾਲ ਆ ਜੀ ਤੇ ਸਾਰਿਆਂ ਨੂੰ ਮੈਂ ਕਹਿਣਾ ਵੀਰੇ ਨਸ਼ੇ ਤੋਂ ਪਾਸੇ ਰਹੋ ਦੂਰ ਰਹੋ ਵੀਰੇ ਆਪਣੇ ਮਾਂ ਪਿਓ ਨੂੰ ਕਿੰਨਾ ਵਧੀਆ ਇਹਨਾਂ ਦਾ ਪਰ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਕਰਦਾ ਨਾ ਬਹੁਤ ਦੁੱਖ ਵਾਲੀ ਹਦੋਂ ਨਹੀਂ ਨਹੀਂ ਦੁੱਖ ਤਾਂ ਹੁੰਦਾ ਤੇ ਉਸੇ ਮਾਂ ਜਿਹੜੀ ਹੈ ਉਹ ਉਹਨੂੰ ਮਤਲਬ ਉਹ ਮਰੀਜ਼ ਹੈ ਬੱਚਾ ਨੌਜਵਾਨ ਸਾਡੇ ਬੱਚਿਓ ਮਰੀਜ਼ ਹੈ ਉਹਨੂੰ ਦਵਾਈ ਮਤਲਬ ਦੇਣ ਦੀ بجائے ਉਹ ਬਾਬਿਆਂ ਕੋਲ ਜਾਂਦੇ ਆਂ ਤੋ ਇਦਾਂ ਮਕਰੋ ਉੱਥੇ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ ਸੋ ਇਸ ਕਰਕੇ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇਹ ਬਾਬੇ ਜਿਹੜੇ ਕੱਲੇ ਪੰਜਾਬ 'ਚ ਹੀ ਹੈ ਇੰਡੀਆ 'ਚ ਹੀ ਹੈ ਕਦੇ ਤੁਸੀਂ ਕੈਨੇਡਾ ਸੁਣਿਆ ਬਾਬਾ ਕੈਨੇਡਾ ਕਦੇ ਅਮਰੀਕਾ ਸੁਣਿਆ ਬਾਬਾ ਕਦੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਸੁਣਿਆ ਵੀ ਬਾਬਾ हां ਇਹਨਾਂ ਜ਼ਰੂਰ ਹੈ ਵੀ ਬਾਹਰਲੇ ਲੋਕ ਵੀ ਕੁਝ ਇਹਨਾਂ ਮਤਲਬ ਪਖੰਡੀਆਂ ਦੇ ਨਾਲ ਮਤਲਬ ਲੁੱਟੇ ਗਏ ਠੱਗੇ ਗਏ ਉਹਨਾਂ ਕੋ ਵੀ ਬਹੁਤ ਸਾਰੀਆਂ ਠੱਗੀਆਂ ਮੈਨੂੰ ਬਾਹਰੋਂ ਬਹੁਤ ਕਾਲ ਆਉਂਦੇ ਨੇ ਸੋ ਇਸ ਕਰਕੇ ਬਾਹਰ ਕੋਈ ਬਾਬਾ ਨਹੀਂ ਇੰਡੀਆ ਚੀ ਬਾਬੇ ਪੈਦਾ ਹੋਏ ਨੇ ਸੋ ਇਹਨਾਂ ਦਾ ਬਾਈਕਾਟ ਕਰੋ ਪਖੰਡਵਾਦ ਨੂੰ ਖਤਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ